ਸੁਣ ਗੱਲ, ਵੇਖ ਉਦੋਂ ਦੇ ਮੇਰੇ ਨਿਆਣੇ ਸੁੱਤੇ ਆ, ਹੁਣ ਵੇਖ ਬੱਕੜ ਬੱਕੜ ਤੇਰੇ ਨਾਲ ਗੱਲਾਂ ਮਾਰੀ ਜਾਂਦੀ ਆ।
ਧੱਕਾ ਤੇ ਤੂੰ ਉਹਦੇ ਨਾਲ ਕਰੀ ਜਾਂਦੀ, ਖਿੱਚ ਖਿੱਚ ਬਾਂਹ। ਤੇਰਾ ਤਾਂ ਮੈਂ ਵੇਖਿਆ ਨਹੀਂਗਾ।
ਨਹੀਂ, ਮੈਂ ਨੀ ਖਿੱਚੀ ਬਾਂਹ ਉਹਦੀ।
ਆ ਵੇਖ ਨੀ ਭੈਣਾ। ਅੱਜ ਐਂ ਕਰਦੀ ਆ ਕੁਛ ਤੇ ਗਰਮੀ ਬੜੀ ਆ, ਕੜੀ ਦੇ ਨਾਲ ਨਾ ਚੌਲ ਬਣਾ ਲੈਂਦੀ ਆ ਥੋੜੀ ਜਿਹੇ। ਉਹਨੂੰ ਮੈਂ ਆਂਦੀ ਆ ਵੀ ਛੱਟ ਦੂਗੀ ਤੇ ਮੈਨੂੰ ਲੱਗਦਾ ਤਾਂ ਨਹੀਂਗਾ ਕਿ ਮੈਂ ਚੌਲ ਛੱਟ ਦੇਵੇ। ਪੁੱਛ ਲੈਣੀ ਆ। ਚੌਲ ਚੁਣਨ ਵਾਲੇ ਵੀ ਆ। ਉਦੋਂ ਮੈਂ ਆਖਿਆ ਸੀ ਸਾਰੇ ਚੌਲ ਡਾ ਘੱਟ ਨਾ, ਪਰ ਕਿੱਥੇ ਕੰਨਾਂ ਘੇਸਲ ਮਾਰ ਛੱਡਦੀ, ਪਤਾ ਨਹੀਂ ਕਿੱਦਣ ਇਹਨੂੰ ਮੱਤ ਆਊਗੀ। ਸਾਰੀ ਉਮਰ ਲੰਘ ਚੱਲੀ ਆ।
ਹਾਂ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ? ਵਧੀਆ ਵਧੀਆ। ਹਾਂ, ਕੰਮ ਮੈਂ ਕਰ ਲਿਆ ਸਾਰਾ, ਵਿਹਲੀ ਬੈਠੀ ਹਾਂ। ਮੈਂ ਮੰਮੀ ਨਾਲ ਫੋਨ ਤੇ ਗੱਲ ਹੀ ਕਰਦੀ ਸੀ।
ਹਾਂ ਹਾਂ, ਕਰ ਲਿਆ ਕੰਮ ਸਾਰਾ। ਆ ਚੌਲ ਕਿੰਨੇ ਧਰਨੇ ਆ? ਹੈਂ? ਕੰਮ ਕਿਹੜੇ ਵੇਲੇ ਕੀਤਾ ਤੇ ਕਿਹੜੇ ਵੇਲੇ ਤੂੰ ਵਿਹਲੀ ਹੋ ਗਈ?
ਮੇਰੀ ਗੱਲ ਸੁਣੋ, ਗੱਲ ਸੁਣ ਪੰਮੋ, ਜੇ ਤੈਨੂੰ ਪਤਾ ਮੈਂ ਚੰਗੀ ਭਲੀ ਫੋਨ ਤੇ ਮੈਂ ਗੱਲ ਕਰਨ ਡਈ ਆ ਤੇ ਤੂੰ ਵਿੱਚ ਜ਼ਰੂਰੀ ਬੋਲਣਾ? ਜੇ ਮੇਰੀ ਮੰਮੀ ਸੁਣ ਲਵੇ ਤੇ ਫੇਰ?
24 ਘੰਟੇ ਤਾਂ ਫੋਨ ਤੇ ਗੱਲ ਹੁੰਦੀ ਰਹਿੰਦੀ ਆ, ਕਿਤੇ ਕੋਈ ਕੰਮ ਵੀ ਕਰ ਲਿਆ ਕਰ। ਮਾਤਾ ਆਪਣੀ ਨੂੰ ਤਾਂ ਐਂ ਕਹਿਣ ਡਈ, ਹਾਂ ਮੈਂ ਕਰ ਲਿਆ ਸਾਰਾ ਕੰਮ। ਮੈਨੂੰ ਇਹ ਦੱਸ ਕੀਤਾ ਕੀ ਹੈ ਤੂੰ ਘਰ ਵਿੱਚ ਸਵੇਰ ਦਾ?
ਨਹੀਂ, ਤੁਹਾਨੂੰ ਕਿਸੇ ਨੇ ਅਕਲ ਨਹੀਂ ਸਿਖਾਈ ਵੀ ਜੇ ਫੋਨ ਤੇ ਗੱਲ ਕਰਦੇ ਹੋ ਤੇ ਬੰਦਾ ਵਿੱਚ ਨਹੀਂ ਬੋਲਦਾ? ਬਾਅਦ ਚ ਕਹਿ ਲਓ ਹਾਂ ਜੋ।
ਹਾਂ ਨਾ, ਮੈਂ ਕਾਹਨੂੰ ਬੋਲਣਾ ਵਾ? ਉਹਨਾਂ ਨੂੰ ਕਿਉਂ ਪਤਾ ਲੱਗੇ ਵੀ ਮੈਂ ਸਾਡੀ ਧੀ ਕੰਮ ਨਹੀਂ ਕਰਦੀ? ਹੈਂ, ਉਹ ਤੇ ਆਂਦੇ ਹੋਣੇ ਸਾਰੇ ਘਰ ਸਾਡੀ ਧੀ ਕੰਮ ਕਰਦੀ ਰਹਿੰਦੀ ਹੈ। ਲੈ ਫੜ ਚੌਲ ਤੇ ਛੱਟ, ਚੌਲ ਧਰਨੇ ਆ ਉਧਰ, ਬਾਕੀ ਕੰਮ ਵੀ ਪਿਆ ਵਾ ਸਾਰਾ।
ਨਹੀਂ ਤੁਸੀਂ ਮੇਰੀ ਸੁਣ ਗੱਲ, ਮੈਂ ਤੁਸੀਂ ਨਹੀਂ ਆਏ ਸੀ ਉਦੋਂ ਕੌਣ ਕਰਕੇ ਖਵਾਉਂਦਾ? ਮੈਂ ਹੀ ਖਵਾਉਣੀ ਹੁੰਦੀ ਆ।
ਮੈਨੂੰ ਕੀ ਪਤਾ ਕਿਹੜੇ ਤਰੀਕੇ ਨਾਲ ਕਰਕੇ ਖਵਾਉਂਦੇ। ਉਹ ਤਾਂ ਮਾਤਾ ਆਂਦੀ ਮੈਂ ਸਾਰਾ ਕੰਮ ਕਰਦੀ ਰਹਿੰਦੀ ਆ, ਇਹ ਤਾਂ ਚੌਂਕੇ 'ਚ ਬਸ ਫੋਨ ਤੇ ਲੱਗੀ ਰਹਿੰਦੀ। ਇੱਕ ਉਹ ਜਿਹੜੇ ਉਹਨਾਂ ਐਡਾ ਅੰਤਰਾ ਚਪੇੜ ਜਿੱਡਾ ਫੋਨ ਦੇਤਾ ਵੀ ਲੈ ਸਾਡੇ ਨਾਲ ਗੱਲਾਂ ਕਰਦੀ ਆ, ਉਹ ਜਿਹੜੇ ਤੈਨੂੰ ਆਰੇ ਲਾ ਰੱਖਦੇ ਨੇ, ਹੈਂ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਇਹ ਤਾਂ ਫੋਨ ਕਰਦੀ ਰਹਿੰਦੀ, ਨਾ ਫੋਨ ਕਰੀ ਸਾਡੀ ਧੀ ਫੇਰ ਹੀ ਕੰਮ ਕਰੂਗੀ। ਚੰਗੇ ਤਾਂ ਉਹ ਨਾ ਹੋਏ। ਆ ਫੜ ਚੌਲ ਤੇ ਛੱਟ, ਅਜੇ ਮੈਂ ਕੜੀ ਕਰਕੇ ਆਈ, ਉਹ ਵੀ ਮੈਂ ਵੇਖਣੀ ਆ। ਚੱਲ ਠੀਕ ਆ, ਤੂੰ ਨਾ ਚੌਲ ਡਾ, ਉੱਤੋਂ ਕਵੇਲਾ ਹੁੰਦਾ ਜਾਂਦਾ, ਮੈਂ ਅੰਦਰ ਵੇਖਾਂ ਸਬਜ਼ੀ ਵੀ।
ਜੇ ਤੂੰ ਕੜੀ ਧਰ ਲਈ ਤੇ ਚੌਲ ਵੀ ਧਰ ਲਾ, ਇਹ ਜ਼ਰੂਰੀ ਮੇਰੇ ਜੋਗੇ ਰੱਖਣੇ? ਸਿਆਣੀ ਹੁੰਦੀ ਤੇ ਤੂੰ ਚੌਲ ਵੀ ਧਰ ਲੈਂਦੀ, ਤੈਨੂੰ ਪਤਾ ਤਾਂ ਹੈਗਾ ਵੀ ਕੰਮ ਤੇ ਕੋਈ ਕਰਦੀ ਨਹੀਂ ਆ।
ਨਾ ਕਾਹਨੂੰ ਸਿਆਣੀ ਤੂੰ ਨਾ ਬਣੀ, ਮੈਨੂੰ ਸਿਆਣੀ ਬਣਾਈ ਜਾਵੀਂ। ਹੁਣ ਮੈਂ ਰੋਟੀਆਂ ਥੋੜਾ ਰੋਟੀਆਂ ਵੀ ਪਕਾਉਣੀਆਂ ਵਾ, ਕਿਸੇ ਨੇ ਆਖਣਾ ਸੀ ਰੋਟੀ ਖਾਣੀ, ਕਿਸੇ ਨੇ ਆਖਣਾ ਚੌਲ ਖਾਣੇ।
ਤੇ ਰੋਟੀ ਨਾ ਪਕਾਓ, ਚੌਲ ਕੱਲੇ ਖਾ ਲੈਣਗੇ ਕਿ ਤੂੰ ਵੀ ਭੂਏ ਚੜਾਏ ਜ਼ਿਆਦੇ।
ਛਿੱਕੀਆਂ ਦੇ ਦੇ ਉਹਨਾਂ ਦੇ ਮੂੰਹ ਨੂੰ, ਛਿੱਕੀਆਂ ਦੇ ਦੇ। ਤੂੰ ਦੇ ਛੱਡੀਆਂ ਤੇ ਹੁਣ ਤੇਰਾ ਤਾਂ ਮੈਂ ਵੀ ਦੇ ਛੱਡਾਂ। ਇਹਨੂੰ ਡਾ, ਮੈਂ ਅੰਦਰੋਂ ਹੋ ਕੇ ਆਉਣੀ ਆ।
ਹਾਏ ਹਾਏ, ਚੌਲ ਤੇ ਮੈਨੂੰ ਡਾਉਣੇ ਨਹੀਂ ਆਉਂਦੇ, ਕਿੱਦਾਂ ਡਾਈ ਦੇ? ਹੁਣ ਕੀ ਕਰਾਂ? ਸਿਆਪਾ ਹੀ ਪਾ ਦਿੰਦੀ ਮੇਰੇ ਭਾ ਦਾ। ਅੱਗੇ ਤੇ ਸਾਰੀ ਉਮਰ ਮੰਮੀ ਤੋਂ ਕੰਮ ਕਰਾ ਛੱਡਿਆ, ਉਹਨੇ ਕਰ ਵੀ ਦਿੱਤਾ। ਆਹ ਤੇ 24 ਘੰਟੇ ਮੇਰੇ ਹੀ ਖੱਤੇ ਪਈ ਰਹਿੰਦੀ, ਮੇਥੋਂ ਹੀ ਕੰਮ ਕਰਾਉਣਾ ਪੈਂਦੀ। ਮੈਂ ਕਿੱਥੇ ਕਰਨਾ? ਚੱਲ ਮਣਾ ਗੁਆਂਢੀਆਂ ਘਰੇ ਖਿਸਕ ਜਾ ਹੌਲੀ ਜਿਹੀ, ਆਪੇ ਬੁੜ ਬੜ ਕਰਕੇ ਤੇ ਰੌਲਾ ਪਾ ਕੇ ਹਟ ਜੂਗੀ। ਨਾਲੇ ਉੱਧਰ ਆਪਣੀ ਮੰਮੀ ਨਾਲ ਗੱਲ ਕਰਦੀ, ਵਿੱਚੇ ਭੌਂਕਣ ਬਹਿ ਜੂਗੀ।
ਚੌਲ ਤੇ ਮੈਂ ਫੜਾ ਆਈ, ਦੱਸ ਕੇ ਕੰਮ ਕਰਾਉਣਾ ਪੈਂਦਾ ਵਾ। ਤੇ ਦੱਸ ਜੇ ਕਿਤੇ ਆਪੇ ਕੰਮ ਕਰ ਲੈ ਤੇ ਕੀ ਤੇਰਾ ਘਸਣ ਲੱਗਾ? ਸਾਰੀ ਉਮਰ ਐ ਵਿਹਲਿਆਂ ਦੀ ਲੰਘ ਚੱਲੀ, ਕਿਵੇਂ ਗੁਜ਼ਾਰਾ ਹੋਊਗਾ?
ਮੈਂ ਤਾਂ ਹੋਰ ਸਾਗ ਦੇਖਣਾ, ਅੱਡ ਕਰ ਦੇਣਾ। ਮੈਂ ਪਾਣੀ ਭਰਾਂ, ਓਨਾ ਚਿਰ ਨੂੰ ਪਰੇ ਚੌਲ ਛੱਟ ਹੀ ਦਊਗੀ। ਓਨਾ ਚਿਰ ਨੂੰ ਮਸਾਂ ਪਾਣੀ ਗਰਮ ਹੋਣਾ, ਮੈਂ ਉਹਦੇ ਛੱਟ ਦੇ ਛਟਾਂ ਮੈਂ ਚੌਲ। ਜੇ ਮੈਂ ਆਖੀ ਸਾਰੇ ਇੱਕ ਦਿਨ ਬੈਠੀ ਤੇ ਚੌਲ ਸਾਰੇ ਡਾਲਾਂ, ਕਿਸੇ ਵੇਲੇ ਵੇਲੇ ਕੁਵੇਲੇ ਕੋਈ ਪ੍ਰਾਹੁਣਾ ਹੀ ਆ ਜਾਂਦਾ। ਪਰ ਨਾ, ਮੰਨ ਗੱਲ ਤੇ ਕੋਈ ਨਹੀਂ ਮੰਨਣੀ। ਹੈ ਵੱਡੀ, ਮੱਤਾਂ ਮੈਨੂੰ ਦੇਣੀਆਂ, ਦੇਣੀਆਂ ਮੈਨੂੰ ਇਹਨੂੰ ਪੈਣ ਡਈਆਂ। ਯਾਰ, ਤੇ ਤਾਂ ਸਮਝ ਜਾਂਦੀ। ਯਾਰ ਮੈਂ ਵੇਖਾਂ, ਚੌਲ ਛੱਡ ਕੇ ਪਾਣੀ ਤੇ ਗਰਮ ਹੋ ਚੱਲਿਆ। ਲੈ ਦੱਸ ਜੀ, ਕੱਪੜੇ ਵੀ ਸਾਰੇ ਟੂਟੀ ਤੇ ਪਏ ਈ। ਦੱਸ, ਉਹ ਹਾਈ, ਉਹ ਕਿੱਥੇ ਚਲੇ ਗਈ? ਚੌਲ ਛੱਟਦੀ ਹੋਣੀ ਆ। ਗਈ ਹੋਣੀ। ਉਹ ਨੀ, ਚੌਲ ਤੇ ਭੋਰਾ ਵੀ ਨੀ ਵਿੱਚੋਂ ਕੁਛ ਕੱਢਿਆ ਆ, ਛੱਟਣ ਵਾਲੇ ਪਏ ਆ ਚੌਲ। ਇਹ ਦੱਸ ਕਿੱਧਰ ਨਿਕਲ ਗਈ? ਜੇ ਤੂੰ ਨਹੀਂ ਛੱਟਣੇ ਮਰਨੇ ਤੇ ਮੈਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਛੱਟਣੇ। ਮੈਂ ਤਾਂ ਉੱਤੋਂ ਪਾਣੀ ਵੀ ਧਰ ਆਈ, ਗੈਸ ਖਤਮ ਹੋਣ ਡਿਆ। ਇਹ ਕਿੱਦਣ ਸੁਧਰੂ ਇਹ ਜਨਾਨੀ? ਹੂੰ, ਵਿਹਲੜ ਕਿਤੇ ਮੇਰੇ ਪੱਲੇ ਪਾਈ ਆ। ਕੀ ਬਣੂ ਇਹਦਾ ਦੱਸ? ਹੈਂ, ਸਾਰੀ ਉਮਰ ਮੈਂ ਹੀ ਕੰਮ ਕਰ ਛੱਡੂੰਗੀ। ਜੇ ਮੈਂ ਆਨੀ ਆ ਅੱਡ ਹੋ ਜਾਈਏ, ਇੱਕ ਜੇਠ ਹੀ ਮੇਰਾ, ਉਹ ਵਿਚਾਰਾ ਅੱਡ ਨਹੀਂ ਹੋਣ ਡਿਆ, ਉਹਨੇ ਤਾਂ ਨਹੀਂ ਹੋਣਾ ਵੀ ਉਹਨੂੰ ਲੰਗਰ ਨਹੀਂ ਜੁੜਨਾ ਮਰਨਾ, ਕਿੱਥੋਂ ਖਾਊਗਾ, ਭੁੱਖੇ ਮਰਨ ਵਾਲੀ ਗੱਲ ਵਾ। ਦੱਸ ਵੀ ਉਦੋਂ ਨਾ ਇਹਨਾਂ ਨੂੰ ਪਤਾ ਲੱਗਾ ਜਦੋਂ ਅਸੀਂ ਲਿਆਉਣ ਲੱਗੇ ਹਾਂ, ਹੈਂ, ਜੇ ਮੈਂ ਵੀ ਉਹੋ ਜਿਹੀ ਆ ਜਾਂਦੀ ਫੇਰ ਤੇ ਇਹਨਾਂ ਦਾ ਘਰ ਚੱਲ ਗਿਆ ਸੀ। ਪਰ ਨਹੀਂ, ਇਹਨੂੰ ਸੁਧਰਨਾ ਚਾਹੀਦਾ। ਹੁਣ ਨਹੀਂ, ਉਮਰ ਦੇ ਹਿਸਾਬ ਨਾਲ ਹੀ ਸੁਧਰ ਜੇ, ਸਾਰੀ ਉਮਰ ਇਹਦਾ ਕੌਣ ਕਰਕੇ ਦਊਗਾ? ਹੁਣ ਬਥੇਰਾ ਸਮਝਾਈਦਾ ਵਾ, ਹੁਣ ਤੇ ਇਹਦੀ ਮਾਤਾ ਨਾਲ ਗੱਲ ਕਰਨੀ ਪਊ ਸਹਿਜੇ ਜਿਹੇ ਨੰਬਰ ਕੱਢ ਕੇ ਫੋਨ ਚੋਂ, ਵੀ ਏਦਾਂ ਨਹੀਂ ਇਹਦਾ ਗੁਜ਼ਾਰਾ ਹੋਣਾ। ਤੇ ਆਹ ਇੱਕ ਸਿਰਫ ਨਾ ਵੀਰ ਦਾ ਮੋਹ ਮਾਰ ਜਾਂਦਾ, ਉਹ ਵਿਚਾਰਾ ਭੈਣ ਭੈਣ ਕੋਈ ਵੀ ਚੀਜ਼ ਕਰਦਾ ਰਹਿੰਦਾ ਈ। ਨਹੀਂ ਤੇ ਮੈਂ ਇਹਨੂੰ ਤੇ ਇੱਕ ਨਾ ਤਕਲੇ ਵਰਗੀ ਸਿੱਧੀ ਕਰਦਾ, ਚਾਰ ਦਿਨ ਇਹਨੂੰ ਘੁਲਾਇਆ ਹੋਵੇ, ਆਪੇ ਸੂਤ ਆ ਜੇ। ਹੈਂ, ਇੱਕ ਤੇ ਉਹਦਾ ਕਰਕੇ ਲਿਆ ਚੌਲ ਪਾ ਕੇ ਪਹਿਲਾਂ ਇਸ ਗਾਤ ਨੂੰ ਤੇ ਵੇਖਾਂ ਕਿੱਥੇ ਨਿਕਲੀ ਆ। ਇਹਨੂੰ ਕੋਈ ਕੰਮ ਧੰਦੇ ਦਾ ਨਹੀਂ ਫਿਕਰ। ਅਜੇ ਵਰਦੀਆਂ ਧੋਣ ਵਾਲੀਆਂ ਨਿਆਣਿਆਂ ਨੇ, ਕਿਹੜੇ ਵੇਲੇ ਸੁੱਕਣੀਆਂ ਨੇ।
ਸਿਆਪਾ ਪਾਉਂਦੀ ਮੇਰੇ ਭਾ ਦਾ ਚੌਲ ਛੱਟ। ਆਂਦੇ ਨੇ ਮਾਰਦੀ ਘੜੀ ਗੱਪਾਂ। ਐਵੇਂ ਸਾਰਾ ਦਿਨ ਹੀ ਮੇਰਾ ਕੰਮ ਨਾਲ ਹੀ ਸਿਰ ਖਾ ਛੱਡਦੀ। ਚੱਲ ਮਨਾ, ਘੰਟਾ ਇਹਦੇ ਕੋਲ ਬਹਿ ਹਾਂ ਜਾ ਕੇ।
ਪ੍ਰੀਤ, ਆਹ ਕਿੱਥੇ ਡੁੱਬ ਹਾਂ, ਆ ਕਿੱਥੇ?
ਹਾਂਜੀ, ਹਾਂਜੀ ਦੀਦੀ।
ਉਹਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਮੈਂ।
ਦੀਦੀ, ਮੈਂ ਤੇ ਸਬਜ਼ੀ ਬਣਾਉਣ ਡਈ ਸੀ।
ਉਹ ਜਾ ਪਰੇ, ਇੰਨਾ ਦਿਨ ਖੜਾ, ਬਣ ਜੂਗੀ ਸਬਜ਼ੀ, ਆ ਜਾ ਕੰਮ ਤੈਨੂੰ ਗੇੜੀ ਸ਼ੇੜੀ ਮਾਰਨ
ਨਾ ਨੀ ਭੈਣਾ, ਮੈਨੂੰ ਤੇ ਕੰਮ ਹੈ, ਮੇਰੀ ਤੇ ਸਬਜ਼ੀ ਕਿੰਨੇ ਧਰਨੀ, ਦੱਸ ਤੂੰ ਵੀ ਹੱਦ ਕਰੇ, ਤੂੰ ਧਰ ਆਈ?
ਲੈ, ਮੈਂ ਤੇ ਸਾਰਾ ਕੰਮ ਧਰ ਕੇ, ਸਬਜ਼ੀ ਧਰ ਕੇ, ਚੌਲ ਧਰ ਕੇ, ਕੜ੍ਹੀ ਮੈਂ ਥਾਂ ਥਾਂ ਹੀ ਮੈਂ ਕੰਮ ਨਹੀਂ, ਦੋ ਜਣੀਆਂ ਸਾਰਾ ਕੰਮ ਮੈਂ ਕਰਦੀ।
ਦੋ ਜਾਣੀਆਂ ਨੇ ਭੈਣਾ ਝੱਟ ਹੀ ਕੰਮ।
ਆ ਜਾ ਮੇਰੀ ਭੈਣ ਤੇ ਗੇੜੇ ਸ਼ੇੜੇ ਮਾਰ।
ਨਾ ਨੀ ਭੈਣਾ, ਮੇਰੇ ਤੇ ਨਿੱਕੇ ਨਿੱਕੇ ਨਿਆਣੇ, ਮੇਰੇ ਕੇ ਨਿਆਣੇ ਰੋਣ ਲੱਗ ਪੈਣਗੇ, ਦੱਸ ਤੂੰ ਵੀ ਹੱਦ
ਮਾਸਾ ਕੌਲੀ ਕੜ੍ਹੀ ਦੀ ਲੈ ਲੈ, ਕੀ ਕਰਦੀ?
ਜਾਣਾ, ਹੋਰ ਕੋਈ ਲੱਭ ਲਾ ਭੈਣਾ, ਤੂੰ ਤੇ ਵਿਹਲੀ ਐ, ਮੈਂ ਵਿਹਲੀ, ਪਰ ਮੈਨੂੰ ਕੰਮ ਪਤਾ ਕਿੰਨੇ ਆ।
ਭੈਣੇ, ਹਾਂ ਲਫ਼ਜ਼ ਨਾ ਬੋਲਿਆ ਕਰ ਵਿਹਲੀ, ਮੇਰਾ ਕੰਮ ਤੂੰ ਕਰ ਆਉਂਦੀ ਆ।
ਭੈਣਾ, ਕਰ ਕੇ ਆਈ ਹੋਏਂਗੀ ਨਾ, ਬਿਨਾਂ ਕੰਮ ਤੋਂ ਥੋੜੀ ਇੱਥੇ ਆਣ ਕੇ ਖਲੋਈ, ਮੇਰਾ ਤੇ ਕੰਮ ਸਾਰਾ ਪਿਆ।
ਨਹੀਂ ਆ ਜਾਣੀ, ਦੋ ਕੁ ਗੱਲਾਂ ਮਾਰ ਲਈਏ, ਉੱਧਰ ਨੂੰ ਗੇੜੀ ਸ਼ੇੜੀ
ਤੇ ਤੂੰ ਨਾ ਆਪਣੇ ਨਾਲ ਦੀ ਨੂੰ ਲੈ ਆ।
ਨਹੀਂ, ਉਹਦੇ ਨਾਲ ਨੀ ਮੇਰੀ ਬਣਦੀ, ਉਹ ਐਵੇਂ ਸੜਕ ਭੁੱਜੂ ਜਿਹਾ ਕਰਦੀ ਰਹਿੰਦੀ, ਤੇਰੇ ਨਾਲ ਵਾਹਵਾ ਬਣਦੀ।
ਤੇ ਮੇਰੀ ਸਬਜ਼ੀ ਕਿੰਨੇ ਉਹਨੇ ਧਰ ਜਾਣੀ, ਦੱਸ ਤੇ ਤੂੰ
ਮੈਂ ਧਰਾ ਦੂੰ ਨਾਲ, ਮੈਂ ਧਰਾ ਦੂੰ, ਆ ਚੱਲੀਏ। ਆ ਜਾ, ਮੈਂ ਧਰਾ
ਤੇ ਮੇਰਾ ਮੁੰਡਾ ਸੁੱਤਾ, ਜੇ ਉੱਠ ਪਿਆ ਨਾ ਤੇ ਮੈਨੂੰ ਗਾਲਾਂ ਪੈ ਕਰੀ ਜਾਨੀ ਤੂੰ, ਮੇਰਾ ਕੰਮ।
ਗਾਂ ਭੈਣਾ। ਉਹ ਆ ਜਾ ਗਾਂਹ, ਗਾਂਹ।
ਸਮਝਿਆ ਕਰ ਕਿਸੇ ਦੀ ਕੰਮ ਨੂੰ ਵੀ ਮਜਬੂਰੀ ਸਮਝਿਆ ਕਰ, ਤੂੰ ਤੇ ਅੱਧੀ
ਅੱਜ ਮੈਂ ਕਹਿ ਤਾ ਮੈਂ ਗਾਂਹ।
ਹੈ ਨੀ, ਤੂੰ ਇੱਥੇ ਆ ਕੇ ਕਰਮੋਂ ਖੜੀ, ਤੈਨੂੰ ਮੈਂ ਚੌਲ ਛੱਟਣ ਨੂੰ ਦਿੱਤੇ, ਕਿਤੇ ਤੂੰ ਸ਼ਰਮ ਹੀ ਲਾਹ ਲਈ, ਕਿਤੇ ਮੈਂ ਪਾਣੀ ਸਵਾਹ ਕਰ ਆਈ, ਕੜ੍ਹੀ ਧਰੀ, ਚੌਲ ਹੀ ਛੱਟਣ ਨੂੰ
ਸਾਰਾ ਕੰਮ ਕਰ ਆਈ। ਆਖਿਆ। ਬਦੋ ਬਦੀ ਲਈ ਜਾਂਦੀ ਮੈਨੂੰ, ਮੇਰਾ ਤੇ ਕੰਮ
ਤੈਨੂੰ ਅੰਦਰ ਤੱਕ ਤੈਨੂੰ ਕਿੱਥੇ ਤੂੰ ਸਾਰਾ ਕੰਮ ਦੱਸ, ਮੈਂ ਸਾਰਾ ਕੰਮ ਤੇ ਕਰ ਆਈ ਹਾਂ, ਹੈਂ। ਚੌਲ ਮੈਂ ਛੱਟ ਆਈ, ਚੌਲ ਛੱਟਣ ਨੂੰ ਕਿਹਾ ਤਾਂ ਕਿ ਧਰ ਮੈਂ ਲਾਉਂਗੀ ਤੇ ਫਿਰ ਤੇਰਾ ਕਦੇ ਕੰਮ ਨਹੀਂ ਪਸੰਦ।
ਨਹੀਂ, ਰਹਿਣ ਦੇ ਨੀ ਰੱਬ ਨੂੰ, ਰਹਿਣ ਦੇ ਕਰਮੋ ਰੱਬ ਨੂੰ।
ਵੇਖ ਪ੍ਰੀਤ, ਕੜ੍ਹੀ ਮੈਂ ਬਣਾਈ, ਆਟਾ ਮੈਂ ਗੁੰਨਿਆ, ਚੌਲ ਆਂਦੀ ਛੱਟ ਤੇ ਮੈਂ ਚੌਲ ਵੀ ਛੱਟ ਦਿੱਤੇ ਆ।
ਤੂੰ ਵੀ ਤਾਂ ਮੈਨੂੰ ਕਹਿੰਦੇ ਮੈਂ ਸਾਰਾ ਕੰਮ ਕਰ ਆਈ।
ਨਹੀਂ, ਆਂਦੀ ਸੀ ਚੌਲ ਮੈਂ ਬਣਾਉਣੇ, ਮੈਨੂੰ ਤੇਰੇ ਹੱਥ ਦੇ ਪਸੰਦ ਨਹੀਂ ਆਉਂਦੇ।
ਵੇਖ, ਚੌਲ ਛੱਟਣ ਨੂੰ ਦਿੱਤਾ ਹੀ ਅੰਦਰ ਸਾਰਾ ਹੀ ਕੰਮ ਪ੍ਰੀਤ ਮੇਰਾ ਪਿਆ ਹੀ।
ਨਾ ਮੈਨੂੰ ਤੇ ਨਾ ਮੈਨੂੰ ਤੁਹਾਡੀ ਆਵੇ, ਮੈਨੂੰ ਤੇ ਬਦੋ ਬਦੀ ਲਈ ਜਾਂਦੀ, ਮੇਰੇ ਤੇ ਕੰਮ ਸਾਰਾ ਪਿਆ।
ਤੇ ਮੈਂ ਕਿਹਾ ਚੌਲ
ਹੈ ਪ੍ਰੀਤ, ਤੂੰ ਵੀ ਝੂਠ ਮਾਰਦੀ, ਮੈਂ ਤੈਨੂੰ ਇੰਨਾ ਹੀ ਕਿਹਾ, ਆ ਜਾ ਆਪਾਂ ਘੜੀ ਗੱਲਾਂ ਮਾਰੀਏ, ਮੈਂ ਤੈਨੂੰ ਬਦੋ ਬਦੀ ਕਿੱਥੇ ਲਈ ਜਾਨੀ?
ਮੈਂ ਆਖਿਆ ਮੇਰੇ ਨਿਆਣੇ ਨਿੱਕੇ ਨਿੱਕੇ, ਮੇਰੇ ਕੋਲ ਨਹੀਂ ਜਾਇਆ ਜਾਣਾ।
ਫਿਰਨ ਨੂੰ ਹੀ ਸਾਰਾ ਦਿਨ ਕੋਈ ਨਾ ਕੋਈ ਫਿਰਨ ਨੂੰ ਲੱਭਾ ਰਵੇ, ਜਾਂ ਮਾਂ ਨਾਲ ਫੋਨ, ਜਾਂ ਇੱਕ ਫੋਨ ਨਹੀਂ ਖਹਿੜਾ ਛੱਡਦਾ।
ਖਬਰਦਾਰ ਜੇ ਮੇਰੀ ਮਾਂ ਦਾ ਨਾਂ ਲਿਆ ਤੇ। ਪਹਿਲਾਂ
ਮੈਂ ਮਾਂ ਦਾ ਨਾਂ
ਤੁਹਾਡੇ 'ਚ ਲੜਾਈ ਪੈ ਜਾਣੀ, ਮੈਂ ਤੇ ਚੱਲੀ ਜੋ।
ਨਹੀਂ ਮੇਰੀ ਪ੍ਰੀਤ ਸੁਣ ਗੱਲ, ਇਹਨੂੰ ਸਿਆਣੀ ਬਣਨਾ ਚਾਹੀਦਾ। ਸਾਰੀ ਉਮਰ ਇਹਦੀ ਐਂ ਹੀ ਲੰਘ ਗਈ ਆ।
ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਮਗਰ ਦੇ ਇੱਕ ਚੌਲ ਹੀ ਧਰਨੇ ਸਾੜਨੇ ਤੇ ਧਰ ਦੇ।
ਤੇ ਜੇ ਤੈਨੂੰ ਮੈਂ ਕਹਤਾ ਡਾ ਕੇ ਤੋਰ ਆਉਂਦੀ, ਇੱਧਰ ਏਡਾ ਕੀ ਜ਼ਰੂਰੀ ਕੰਮ ਪੈ ਗਿਆ ਸੀ?
ਦਫਾ ਹੋ।
ਆਹ ਕੁਛ ਕਰਦੀ, ਆਖਣਾ ਵੱਡੀ ਮੱਤ ਇਹਨੇ ਦੇਣੀ ਸੀ ਤੇ ਦੇਣੀਆਂ ਮੈਨੂੰ ਪੈਣ ਡਈਆਂ ਨੇ। ਚੌਲ
ਮੈਂ ਅੱਗੇ ਆਖਾਂ ਵੀ ਉੱਤੋਂ ਤੇ ਤੇਰਾ ਸੂਰਜ ਸਿਰ ਤੇ ਬੈਠਾ ਵਾ ਤੇ ਕੰਮ ਹੋ ਵੀ ਗਿਆ।
ਆਹੋ, ਨਾਲੇ ਇਹ ਏਡੀ ਮਤਲਬ ਹੈਗੀ ਹੈ, ਮਤਲਬ ਕੰਮ ਸਾਰਾ ਹੀ ਟਾਈਮ ਨਾਲ ਕਰਕੇ ਰੱਖ ਆਈ। ਸਾਰੇ ਦਾ ਸਾਰਾ ਹੀ ਕੰਮ। ਪ੍ਰੀਤ, ਕੀ ਆਖਣ ਨੂੰ ਗੱਲ।
ਸਾਰਾ ਹੀ ਪਿਆ
ਕੋਈ ਨਹੀਂ ਹੱਥ ਹੀ ਨਹੀਂ ਲਾਉਂਦੀ। ਤੇ ਜੇ ਮਾਂ ਦਾ ਫੋਨ ਆਇਆ, ਉਹਨੂੰ ਵੀ ਆਂਦੀ, ਹਾਂ ਮੈਂ ਤੇ ਵਿਹਲੀ ਹੋ ਗਈ, ਸਾਰਾ ਹੀ ਕੰਮ
ਕਰ ਲਿਆ ਤੇ ਚੱਲ ਚੱਲੀਏ ਘੁੰਮਣ ਇਹ।
ਉੱਥੋਂ ਮੈਂ ਆਖਿਆ ਚੱਲ ਛੱਟ ਤੇ ਹੁਣ ਅੰਦਰ ਪਾਣੀ ਰਿੱਝਣ ਦੇ, ਬਾਹਰ ਆ ਕੇ ਵੇਖਿਆ ਤੇ ਇੱਥੇ ਸੁੱਕਣਾ ਹੈਗੇ। ਮੈਂ ਝੱਟ ਚੌਲ ਡਾ ਗਈ, ਜਦੋਂ ਵੇਖਿਆ ਚੌਲਾਂ 'ਚ ਗੋਡੇ ਗੋਡੇ ਨਰਕ ਹੋਣੀ ਤੇ ਇੱਧਰ ਹੋ ਰਹੀ। ਕੀ ਇੱਕ ਚੌਲਾਂ ਨੂੰ ਕੀ ਕਰ ਲੈਣੇ?
ਫਿਰ ਗੱਲਾਂ ਲੱਭਣ ਆਈ, ਗੱਲਾਂ ਨਹੀਂ ਲੱਭਣ ਉਹ ਫਿਰ ਤੈਨੂੰ ਪਤਾ ਮੇਰੇ ਕੋਲ ਕਿੱਥੇ ਟਾਈਮ।
ਗੱਲਾਂ ਦੀ ਗੱਲ ਲੜੀ ਇੱਕ ਉਹ ਜੇਠ ਹੀ ਮੇਰਾ ਵਿਚਾਰਾ ਜਿਹੜਾ ਨਾਲ ਅਸਕਲ ਮਾੜਾ ਚੰਗਾ ਲੈ ਕੇ ਹੁਣ ਤੁਰਿਆ ਫਿਰਦਾ, ਉਹੋ ਜੇ ਘਰ ਗਈ ਹੁੰਦੀ ਤੇ ਹੁਣ ਨੂੰ ਅਗਲਿਆਂ ਨੇ ਅੱਗੇ ਲਾਈ ਹੋਣੀ ਵੀ ਜਾ ਤੁਰੀ ਜਾ।
ਅਸਲੋਂ ਹੀ ਨਿਕੰਮੀ ਆ, ਜੀ ਤੇ ਕਰਦਾ ਨਹੀਂ ਗੱਲ ਕਰਨ।
ਵਿਹਲੜ ਫਿਰ ਉਹਦਾ ਨਾਂ ਹਨਾ।
ਵਿਹਲੜੀ ਆ ਤੇ ਉਹ ਤੈਨੂੰ ਦੱਸਣ ਤੇ ਦਈ ਆ ਵੀ ਵਿਹਲੜਾਂ ਤੋਂ ਵੀ ਭੈੜੀ ਆ। ਨਾ ਨਿਆਣੇ ਦਾ ਵਰਤੀਆਂ ਹੀ ਗਿੱਲੀਆਂ ਕਰਕੇ ਅੰਦਰ ਧੋਣ ਤੇ ਮੰਜੇ ਤੇ ਬੈਠੀ ਆ, ਗਿੱਲੀਆਂ ਨਰਕ ਪਾਈਆਂ ਪਈਆਂ ਵਰਤੀਆਂ ਪੀਲੀਆਂ ਪਈਆਂ ਪਈਆਂ, ਤਿੰਨ ਤਿੰਨ ਦਿਨ ਬਿਨਾਂ ਧੋਤੇ ਤੋਂ ਪਾ ਕੇ ਜਾਂਦੇ ਨਿਆਣੇ।
ਅੱਛਾ, ਫਿਰ ਉਹ ਵਿਹਲੀ ਸੀ ਤੇ ਗੱਲਾਂ ਨੂੰ ਕੱਢਣ ਡਈ।
ਜੇ ਧੋਦਾ ਧੋਦਾ ਤੇ ਮੈਨੂੰ ਜੇਠ ਦੇ।
ਆ ਜਾ ਆ ਜਾ, ਜੇ ਮੇਰੀਆਂ ਸਿਫਤਾਂ ਪੂਰੀਆਂ ਹੋ ਗਈਆਂ ਤੇ ਆ ਜਾ ਹੁਣ ਤੇ ਚੌਲ ਧਰ ਲਾ।
ਜਾ ਭੈਣਾ, ਮੈਂ ਆ ਜਾਂਦੀ, ਮੈਂ ਧਰ ਕੇ ਆਈ ਆ।
ਆ ਜਾ। ਨਹੀਂ, ਹੁਣ ਨੀ ਤੇਰਾ ਕੰਮ ਲੇਟ ਹੁੰਦਾ, ਹੁਣ ਤੇਰਾ ਨੀ ਹੁੰਦਾ ਨੀ ਕੁੜੀ ਪ੍ਰੀਤ।
ਲੈ।
ਭੈਣਾ, ਲੜਾਈ ਪਊ ਤੁਹਾਡੇ ਘਰ, ਜਾਓ ਆਪਣੇ ਘਰੇ ਜਾਓ ਭੈਣਾ।
ਆਹੋ, ਫੇਰ ਐਵੇਂ ਨਾ ਵੇਖ ਕੇ ਆਊਗਾ।
ਨਹੀਂ, ਓਦਾਂ ਵੀ ਆਂਦੀ ਮੇਰੇ ਨਿੱਕੇ ਨਿੱਕੇ ਨਿਆਣੇ ਸੁੱਤੇ, ਮੇਰਾ ਐ ਹੋ ਗਿਆ, ਮੇਰਾ ਉਹ ਹੋ ਗਿਆ, ਤਾਂ ਹੁਣ ਜਰਾ ਬੈਠੀ
ਲੈ ਭੈਣਾ,
ਹਟ,
ਗੱਲਾਂ ਮਾਰਨ।
ਗੁੱਸਾ ਨਹੀਂ, ਗੁੱਸਾ ਗੁੱਸਾ ਤੇਰੇ ਤੇ ਕੱਢ ਨੇ ਮੇਰੇ ਤੇ ਦੇਣਾ ਹੀ ਪੈਣਾ।
ਤੇਰੀਆਂ ਇੰਨੀਆਂ ਮੈਂ ਕਦੀ ਵੀ ਨਾ ਸੁਣਾ।
ਲੈ ਜਾ ਉਹਨੂੰ ਘਰੇ, ਐਵੇਂ ਮੇਰੇ ਘਰੇ ਲੜਾਈ ਪਾਊਗੀ।
ਲੜਾਈ ਪਾਉਗੀ।
ਇਹਨੂੰ ਨੀ ਜਾਣਾ।
ਵੇਖ ਕਿੱਡੀ ਚਲਾਕ ਸੀ ਮੈਨੂੰ। ਵੇਖ, ਉਦੋਂ ਦੇ ਮੇਰੇ ਨਿਆਣੇ ਸੁੱਤੇ ਆ, ਹੁਣ ਵੇਖ ਬੱਕੜ ਬੱਕੜ ਤੇਰੇ ਨਾਲ ਗੱਲਾਂ ਮਾਰੀ ਜਾਂਦੀ ਹੈ।
ਧੱਕਾ ਤੇ ਤੂੰ ਉਹਦੇ ਨਾਲ ਕਰੀ ਜਾਂਦੀ, ਖਿੱਚ ਖਿੱਚ ਬਾਂਹ। ਤੇਰਾ ਤਾਂ ਮੈਂ ਵੇਖਿਆ ਨਹੀਂਗਾ।
ਨਹੀਂ, ਮੈਂ ਨੀ ਖਿੱਚੀ ਬਾਂਹ ਉਹਦੀ।
ਆ ਵੇਖ ਨੀ ਭੈਣਾ, ਰਹਿਣ ਦੇ ਉਹਨੂੰ ਵਿਚਾਰੇ ਗਰੀਬ ਨੂੰ, ਕਿਉਂ ਬਾਹਰ ਭੰਡਣ ਦਈ ਆਂ? ਰਹਿਣ ਦੇ ਉਹਨੂੰ ਵਿਚਾਰੇ ਨੂੰ।
ਆ ਜਾਨ, ਤੂੰ ਵੀ ਦਫਾ ਹੋ, ਕੰਮ ਕੋਈ ਹੁੰਦਾ ਨੀ, ਮੇਰੇ ਮਗਰ ਪੂਛ ਲਾਉਂਦੀ ਫਿਰਦੀ ਰਹਿੰਦੀ। ਜਾਂ ਕੰਮ ਕਰਿਆ ਕਰ ਚੱਜ ਨਾਲ।
ਚੌਲ ਧੋਵਾਂ, ਵੇਖ ਲਾ ਜਾ ਕੇ ਉਹਨੂੰ ਧੱਕੇ ਨਾਲ ਹੀ ਖਿੱਚੀ ਤੁਰੀ ਜਾਂਦੀ ਸੀ, ਲੈ ਮੈਨੂੰ ਗੱਲਾਂ ਕਰ। ਦੱਸ, ਏਡਾ ਹੀ ਕੋਈ ਤੇਰੇ ਨਾਲ ਵਿਹਲਾ ਵਾ ਤੇ ਜਾਂ ਫੋਨ ਤੇ ਜਾਂ ਕੋਈ ਮੇਰੇ ਨਾਲ ਗੱਲਾਂ ਕਰੀ ਤੁਰੀ ਜਾਵੇ। ਇਹਨੇ ਤੇ ਨਾ ਹੱਦ ਹੀ ਪਾਰ ਕੀਤੀ। ਮੈਂ ਨੀ ਕੀ ਖਾ ਕੇ ਇਹਦੀ ਮਾਂ ਨੇ ਉਹਨੂੰ ਜੰਮਿਆ ਸੀ। ਘੜੀ ਵਿਹਲੇ ਬਹਿ ਜਾਈਏ, ਸੌ ਟੈਨਸ਼ਨਾਂ ਆਉਂਦੀਆਂ। ਉਹਦਾ ਐਡਾ ਸਰੀਰ ਪਰ ਕੰਮ ਨਹੀਂ ਆਂਦੀ, ਮੈਂ ਮਾਂ ਦੀ ਧੀ ਆਂਦੀ ਹੱਥ ਲਾਉਣਾ ਤੇਰਾ। ਮੇਰੀ ਤੇ ਨਾ ਚਰਬੀ ਵੱਧਦੀ ਜਾਂਦੀ, ਮੈਂ ਤੇ ਦਵਾਈ ਖਾਣੀ, ਮੇਰਾ ਸਰੀਰ ਫੁੱਲਦਾ ਜਾਂਦਾ। ਸਰੀਰ ਤੇ ਨਾ ਵਿਹਲੀ ਦਾ ਸਰੀਰ ਹੀ ਫੁੱਲਣਾ ਵਾ। ਨੀ ਭੈਣਾ, ਕੁਛ ਕਰ ਲਿਆ ਕਰਨਾ। ਮੇਰਾ ਸਾਰਾ ਪਾਣੀ ਦੇ ਡੁੱਲ੍ਹ ਪੈ ਗਏ। ਲੋਕਾਂ ਨੂੰ ਧੱਕੇ ਦਿੰਦਾ, ਲੋਕੀ ਵਿਹਲੇ ਨੇ। ਚੌਲ ਪਾਵਾਂ ਵਿੱਚ, ਭਾਂਡੇ ਕਿਉਂ ਕਿੰਨਾ ਤੇਰਾ ਭੰਡੀਰ ਖਿਲਰਿਆ ਪਿਆ ਚਾਹ ਵਾਲਾ। ਕਰਨਾ ਹੀ ਪੈਣਾ। ਮੇਰੀ ਵੀਰ ਜੀ ਕਿਤੇ ਕਮਲਾ ਹੀ ਹੈ। ਮੈਨੂੰ ਨਾ ਐਂ ਕਰਨਾ ਪੈਣਾ ਕਿ ਮੈਂ ਨਾ ਭਾਜੀ ਨਾਲ ਗੱਲ ਕਰਨੀ ਅੱਜ। ਇਹਨੇ ਏਦਾਂ ਨੀ, ਬਥੇਰਾ ਟਾਈਮ ਲੰਘ ਗਿਆ ਤੇ ਹੱਦ ਪਾਰ ਕਰੀ ਜਾਂਦੀ ਏ। ਕਰਕੇ ਨਾ ਫੋਨ ਤੇ ਚਾਰ ਬੰਦੇ ਸੱਦੀਏ, ਆਪੇ ਨੂੰ ਸਮਝਾ ਕੇ ਜਾਣਗੇ ਕਿ ਮਾਂ ਨੂੰ ਸੱਦ ਲਈ ਵੀ ਆਹ ਕੰਮ ਕਰਦੀ ਜੇ। ਉਸ ਥੋੜਾ ਬਹੁਤਾ ਤੈਨੂੰ ਕਹਿਣਗੇ ਹੀ ਨਾ ਕਰੇ, ਥੋੜਾ ਬਹੁਤਾ ਜੇ ਤੇਰੇ ਦਿਮਾਗ ਤੇ ਪੈਣੀ ਹੋਵੇ, ਦਿਮਾਗ 'ਚ ਗੱਲ ਤੇ ਬਹਿ ਜਾਂਦੀ ਆ, ਕਦੇ ਸਿਆਣੀ ਬਣ ਹੀ ਜਾਵੇ। ਲਿਆ ਵੇਖਾਂ ਨਿਆਣਿਆਂ ਦੀਆਂ ਵਰਦੀਆਂ ਧੋਣ ਲੱਗੀ ਆ ਕਿ ਨਹੀਂ। ਦੋਵੇਂ ਮਨਾ ਧੋ ਕੇ ਸੁੱਟ ਉਹਨਾਂ ਨਿਆਣਿਆਂ ਨੇ ਫਿਰ ਗਿੱਲੀ ਪਾ ਕੇ ਜਾਣਗੇ। ਕੁਛ ਨੀ ਹਾਲ ਆ। ਤੈਨੂੰ ਪਤਾ ਮੰਮੀ ਤੇਰੀ ਕਿੱਥੇ ਬੈਠੀ ਹੈ?
ਪਤਾ ਨਹੀਂ।
ਓ ਹਾਏ, ਵੇਖ ਇਹ ਕਿੱਦਾਂ ਤਾਂ ਕਿਤੇ ਲੰਮੇ ਪਈ ਆ। ਦੱਸ, ਇਹਦਾ ਸੌਣ ਦਾ ਵੀ ਟਾਈਮ ਹੋ ਗਿਆ, ਦੁਪਹਿਰੇ ਤੇਰੀ ਨੀਂਦ ਨਹੀਂ ਸਾਰੀ ਲੱਥੀ ਕਰਮੋ।
ਓਹੋ, ਕੀ ਹੁਣ ਮੈਂ ਹੁਣ ਕੀ ਕਹਿ ਦਿੱਤਾ ਮੈਂ ਤੁਹਾਨੂੰ? ਲੰਮੇ ਪਈ ਮੈਂ ਆਪਣੇ ਕਮਰੇ 'ਚ ਆ।
ਕਰਮੋ, ਗੱਲ ਗੋਲੀ ਵੱਜਣ ਦੀ ਨੀ ਆ, ਕੋਈ ਉੱਤੋਂ ਵੇਖ ਲੋਕਾਂ ਨੂੰ ਤੇ ਕਿਤੇ ਬਹਿਣ ਸਿਰ ਖੁਰਕਣ ਨੂੰ ਥਾਂ ਲੱਭਣ ਦੇ ਟਾਈਮ, ਤੇ ਤੂੰ ਐ ਵੇਲੇ ਤੂੰ ਲੰਮੀ ਪਈ ਆ।
ਅੱਛਾ, ਹੁਣ ਦਾ ਠੰਡਾ, ਮੈਨੂੰ ਘੜੀ ਸੌਂ ਲੈਣ ਦੋ, ਗਰਮੀ ਬੜੀ ਆ।
ਨਹੀਂ, ਉਹਨਾਂ ਨੂੰ ਬਾਲਟੀਆਂ ਬੂਲਟੀਆਂ ਦੁੱਧ ਚੋਣ ਨੂੰ ਦੇਣੀਆਂ ਕਿ ਨਹੀਂ? ਨਾਲੇ ਜਵਾਕਾਂ ਦੀਆਂ ਵਰਦੀਆਂ ਤੇਰੇ ਦੀਆਂ ਉਦਾਂ ਹੀ ਪਈਆਂ ਉੱਥੇ ਕੀ।
ਕੋਈ ਨੀ, ਧੋ ਲੂੰਗੀ ਰਾਤ ਨੂੰ, ਨਾ ਧੁੱਪਣਗੀਆਂ ਦੂਜੀਆਂ ਹੈਗੀਆਂ, ਉਹ ਪਾ ਲੈਣਗੀਆਂ।
ਅੱਗੇ ਭਾਜੀ ਵਿਚਾਰਾ ਆ ਕੇ ਜਸ ਮੀਟਿੰਗ ਤੇ ਗਿਆ, ਆਂਦੇ ਨਿਆਣਿਆਂ ਨੂੰ ਵਰਦੀਆਂ ਤੇ ਚੰਗੀ ਤਰ੍ਹਾਂ ਪਾ ਕੇ ਘੱਲਿਆ ਕਰੋ, ਧੋਤੀਆਂ ਘੋੜੇ ਘੋੜੇ ਲੱਗ ਮੁਸ਼ਕ ਆਉਂਦਾ, ਉਹ ਸ਼ਰਮ ਕਰ।
ਹਾਏ ਵੇ ਰੱਬਾ, ਇਹਨੇ ਤੇ ਮੇਰਾ ਸਿਰ ਹੀ ਖਾ ਛੱਡਣਾ। ਕੀ ਬਿਮਾਰੀ ਕੀ ਹੈ, ਦੱਸ ਪਹਿਲਾਂ ਮੈਨੂੰ।
ਤੂੰ ਹੁਣ ਧੁੱਪੇ ਧੁੱਪੇ ਉਹਨਾਂ ਦੀਆਂ ਵਰਦੀਆਂ ਧੋ ਕੇ ਪਾ ਲਾ, ਵਿੱਚੋਂ ਮੈਲ ਨਿਕਲ ਜੇ ਹੈ ਤੇ ਰਾਤ ਨੂੰ ਉਹਨਾਂ ਵਿੱਚ ਦੱਸ।
ਮੇਰੇ ਨਿਆਣੇ, ਮੇਰੀਆਂ ਵਰਦੀਆਂ, ਕੀ ਲੈਣਾ, ਕੁਛ ਲੈਣਾ ਵਿੱਚੋਂ ਤੁਸੀਂ?
ਨੀ ਤੈਨੂੰ ਕਿਉਂ ਨੀ ਦਿਮਾਗ 'ਚ ਪੈਂਦੀ, ਤੇਰੇ ਕਿਉਂ ਨੀ ਕੀ ਸਾਰੀ ਦਿਹਾੜੀ ਉਹ ਤੇ ਤੇਰੇ ਤੋਂ ਸਾਂਭੇ ਨੀ ਜਾਂਦਾ ਤੇ ਇਹਨੂੰ ਜਿਹਨੇ ਇੱਕ ਬਿੱਲ ਦਿੱਤਾ ਉਹ ਤੇ ਤੇਰੇ ਤੋਂ ਰੋਂਦਾ ਫਿਰਦਾ, ਸਾਂਭਿਆ ਨੀ ਜਾਂਦਾ, ਤੇ ਆਹ ਸਾਂਭ ਲਏਗੀ ਨਾਲ ਹੈ ਇਹਨੂੰ ਨਾਲ ਲੈ ਕੇ ਤੂੰ।
ਆ ਵੇਲਾ, ਇੱਥੋਂ ਚਲੀ ਜਾ, ਮਿੰਤ ਵਾਲੀ ਗੱਲ ਆ। ਨਾਲੇ ਤਾਂ ਤੂੰ ਸਾਰਾ ਕੰਮ ਕਰ ਲੈਣੀ, ਨਾਲੇ ਮੇਰੇ ਸਿਰ ਤੇ ਚੜੀ ਆਉਣੀ। ਹੁਣ ਮੈਂ ਤੈਨੂੰ ਕੋਈ ਮਾੜੀ ਚੰਗੀ ਨਹੀਂ ਕਹੀ। ਜੇ ਮੈਂ ਪ੍ਰੀਤ ਨਾਲ ਗੱਲਾਂ ਕਰਨ ਲੱਗੀ ਤੂੰ ਮਗਰੇ ਚੱਲ ਗਈ, ਜੇ ਹੁਣ ਮੈਂ ਆਪਣੇ ਅੰਦਰ ਆ ਕੇ ਲੰਮੇ ਪਈ ਤੂੰ ਫੇਰ ਮੇਰੇ ਮਗਰੇ ਆ ਗਈ। ਆ ਵੇਲਾ ਭੈਣ ਬਣ ਕੇ ਛੱਡ ਦੇ ਮੇਰਾ ਖਹਿੜਾ, ਜਾ ਚੌਕੇ 'ਚ ਕੰਮ ਕਰ ਲਾ ਕੋਈ।
ਵੇਖ ਕਰਮੋ, ਏਦਾਂ ਕਾਹਨੂੰ ਕੀਤੀ
ਤੁਸੀਂ ਫੁਲਕੇ ਪਕਾ ਦੋ, ਮੈਂ ਫੜਾ ਦੂੰਗੀ ਉੱਠ ਕੇ, ਜਾ।
ਨਾ ਫੜਾਵੀਂ ਵੀ ਨਾ, ਉਹ ਵੀ ਮੈਂ ਆਪੇ ਉਹ ਵਿਚਾਰਾ ਆਪੇ ਫੜ ਕੇ ਖਾ ਲੈਂਦਾ, ਉਹਨੇ ਤਾਂ ਕਦੀ ਮੰਗੀ ਵੀ ਨਹੀਂ ਫੜ।
ਤੈਨੂੰ ਬੜਾ ਉਹਦਾ ਤਰਸ ਫੜਾ ਦੂੰਗੀ।
ਹਾਂ, ਤੂੰ ਤੇ ਬਸ ਸੱਜ ਵਿਆਹੀ ਵਾਂਗੂ ਸਾਰੀ ਉਮਰ ਫੁਲਕੇ ਫੜਾਵੀਂ, ਹੋਰ ਨਾ ਕਿਸੇ ਕੰਮ ਨੂੰ ਹੱਥ ਲਾਵੀਂ। ਕੱਲ ਨੂੰ ਤੇਰੇ ਹੱਥ ਖਰਾਬ ਹੋ ਜਾਣਗੇ, ਨਾਲੇ ਸਿਹਤ ਲਿੱਸੀ ਹੋ ਜਾਊਗੀ ਹੈ। ਸਿਹਤ ਕਾਹਨੂੰ ਆਪਾਂ ਖਰਾਬ ਕਰਨੀ, ਇਹਦਾ ਤੇ ਪੂਰਾ ਧਿਆਨ ਰੱਖੋ।
ਆਹੋ, ਕਹਿੰਦੇ ਆ, ਤੈਨੂੰ ਕੀ ਬਿਮਾਰੀ ਕੋਈ?
ਤੂੰ ਥੋੜੀ ਸ਼ਰਮ ਕਰਿਆ ਕਰ। ਵੇਖ ਕਰਮੋ, ਤੈਨੂੰ ਸੁਧਰਨਾ ਪੈਣਾ ਈ। ਹੁਣ ਤੂੰ ਕੰਨਾਂ ਨੂੰ ਹੱਥ ਲਵਾਈ ਜਾਂਦੀ, ਨਹੀਂ ਤੇ ਤੇਰੇ ਮੈਂ ਕਰਕੇ ਨਾ ਵੀ ਇਹਦੇ ਨਾਲ ਗੱਲ ਕਰਕੇ ਭਾਜੀ ਨਾ ਮੈਂ ਕਹਿਣਾ ਵਾ ਵੀ ਇਹਦੇ ਪੇਕੇ ਸੱਦ, ਮੇਰੇ ਕੋਲ ਨੀ ਸਾਰੀ ਉਮਰ ਇਹਦਾ ਚੁੱਕਿਆ ਜਾਂਦਾ।
ਤੂੰ ਕੌਣ ਹੁੰਨੀ ਮੇਰੇ ਪੇਕੇ ਸੱਦਣ ਵਾਲੀ? ਮੈਂ ਤੇਰੇ ਪੇਕਿਆਂ ਨੂੰ ਕਦੀ ਮਾੜੀ ਚੰਗੀ ਕਹੀ? ਮੈਂ ਤੇਰੀ ਕਦੀ ਮਾਂ ਨੂੰ, ਤੇਰੇ ਭਰਾ ਨੂੰ, ਤੇਰੇ ਭਰਜਾਈ ਨੂੰ ਕਦੀ ਮਾੜੀ ਚੰਗੀ ਕਹੀ? ਤੂੰ ਕੋਈ ਵੀ ਗੱਲ ਹੁੰਦੀ ਤੂੰ ਮੇਰੀ ਮਾਂ ਤੱਕ ਪਹੁੰਚ ਜਾਨੀ, ਮੇਰੀ ਮਾਂ ਤੱਕ ਨਾ ਜਾਇਆ ਕਰ। ਜਿਹੜੀ ਗੱਲ ਕਰਨੀ ਮੇਰੀ ਹਿੱਕ ਚ ਵੱਜ, ਸਿੱਧੀ ਗੱਲ ਕਰ।
ਵੇਖ ਕਰਮੋ, ਏਦਾਂ ਤੇ ਤੂੰ ਬੜੀਆਂ ਕਰਦੀ ਸੀ ਇੱਕ ਵਾਰ, ਜੇ ਮੈਂ ਨਾ ਇੱਥੇ ਕੋ ਕਰਦੀ ਗੱਲਾਂ ਤੇ ਉੱਥੇ ਹੀ ਆਉਣੀਆਂ ਸੀ ਨਾ।
ਜਦੋਂ ਤੂੰ ਨਹੀਂ ਆਈ ਸੀ ਉਦੋਂ ਕੌਣ ਕਰਦਾ ਸੀ? ਆਹ ਹੱਥ ਜੋੜੇ, ਚਾਹ ਕੰਮ ਕਰ ਲਾ।
ਉਹ ਸਾਰੀ ਉਮਰ ਵਿਚਾਰੀ ਬੁੱਢੀ ਦੇ ਗੋਡੇ ਹਿੱਲ ਕੇ ਕਰ ਕਰ ਕੰਮ, ਤੇ ਤੂੰ ਉਦੋਂ ਕੌਣ ਕਰ
ਤੇਰੇ ਵੀ ਹਿੱਲ ਗਏ ਹੋਣੇ ਨਾਲੇ।
ਤੂੰ ਨਾ ਵਾਰੇ ਆਉਂਦਾ ਵੀ ਮੈਂ ਤੈਨੂੰ ਸਮਝਾ ਦਾਂ ਜਾਂ ਵਰਦੀਆਂ ਜਾ ਕੇ ਹੌਲੀ ਬੋਲ, ਹੌਲੀ ਬੋਲ, ਬਾਹਰ ਬੰਦੇ ਆਏ, ਕਿਉਂ ਨੱਕ ਵਢਾਉਣੀ, ਰਾਤ ਨੂੰ ਜੁੱਤੀਆਂ ਖਾਵੇਂਗੀ।
ਹਿੱਲ ਗਏ ਤੇਰੇ ਵੀ। ਜਾ, ਮੈਂ ਉਹਨੂੰ ਕਹਾਂ ਦਿਓਰ ਆਪਣੇ ਨੂੰ ਵੀ ਜੋੜ ਪਵਾ ਦੇ।
ਤੇ ਠੀਕ ਆ, ਪੇਕਿਆਂ ਨੂੰ ਨੀ ਨਾ ਸੱਦਣਾ, ਤੈਨੂੰ ਇੰਨਾ ਗੁੱਸਾ ਆਉਂਦਾ, ਉਹ ਤੈਨੂੰ ਪਤਾ ਵੀ ਇੱਥੇ ਆ ਕੇ ਗੱਲ ਆਪੇ ਆਪਦਾ ਸਾਰਾ ਕੰਮ ਕਰ, ਨਾ ਮੈਂ ਕੋਈ ਕੰਮ ਕਰਨੀ ਹੁਣ ਕਰਮੋ ਤੇਰਾ। ਆਪਦੇ ਜਿੱਦਾਂ ਵੀ ਨਿਆਣਿਆਂ ਨੂੰ ਪਕਾ ਕੇ ਵਰਦੀਆਂ ਧੋਣੀਆਂ, ਮੈਂ ਆਪਣੇ ਨੇ ਧੋ ਕੇ ਪਾਈਆਂ ਹੋਣਗੀਆਂ, ਮੈਨੂੰ ਪਤਾ ਮੈਂ ਆਹ ਵੇਖ ਭੈਣੇ, ਤੇਰੇ ਗਾੜੀ ਜੋੜੀ ਹੱਥ, ਮੈਂ ਤਾਂ ਧੁੱਪੇ ਧੋਣੀ, ਤੂੰ ਤੇ ਜਾ ਕੇ ਅੱਧੀ ਰਾਤ ਧੋ ਲੀਆਂ, ਧੋ ਲੀਆਂ, ਨਾ ਧੋ ਲੀਆਂ, ਜਿੱਦਾਂ ਦੀਆਂ ਮੁਸ਼ਕੀਆਂ ਪਾਤੀਆਂ, ਮੇਰੇ ਤੋਂ ਨਹੀਂ ਐਵੇਂ ਦਾ ਪਵਾਈਆਂ ਜਾਂਦੀਆਂ।
ਹਾਏ, ਤੇ ਤੂੰ ਮੇਰੇ ਨੇ ਨਹੀਂ ਧੋ ਕੇ ਪਾ ਦਿੰਦੀ?
ਮੈਂ ਤਾਂ ਪਹਿਲਾਂ
ਤੇ ਵੇਖ ਲਓ ਤੁਸੀਂ ਮੈਨੂੰ ਕਿੱਦਾਂ ਦੀਆਂ ਕੰਮ ਕਰਦੇ ਜੀ, ਤੁਸੀਂ ਆਪਣੇ ਲਈ ਜਦੋਂ ਘਰ ਸਾਂਝਾ ਤੇ ਆਪਣੇ ਲਈ ਤੁਸੀਂ ਧੋ ਲਈਆਂ, ਮੇਰੇ ਨਿਆਣੇ
ਸਾਂਝਾ ਰੱਖਣਾ ਹੀ ਨਹੀਂਗਾ। ਮੈਂ ਤੈਨੂੰ ਦੱਸਾਂ, ਤੂੰ ਆਪਦੇ ਦੀ ਉੱਠ ਕੇ ਪਕਾ ਲੈ, ਮੈਂ ਆਪਣੇ ਨਿਆਣੇ ਦੀ ਰੋਟੀ ਪਕਾਉਣ ਲੱਗੀ, ਕਰਨ ਲੱਗੀ, ਮੈਂ ਚੌਲ ਵੀ ਧਰੇ, ਕਰ ਲਾ ਹੁੰਦਾ ਹੀ, ਤੇ ਨਹੀਂ ਤੇ ਮੇਰੇ ਤੇਰੇ ਅੱਗੇ ਹੱਥ ਜੋੜੇ, ਮੇਰੇ ਤੋਂ ਨਹੀਂ ਇੰਨਾ ਸਿਰ ਡਾਹਿਆ ਜਾਂਦਾ ਤੇਰੀ ਨਾਲ, ਤੂੰ ਤੇ ਸਾਰੀ ਉਮਰ ਆਹੀ ਕੰਜਰ ਪਾਈ ਰੱਖਣੀ।
ਇਹ ਕੀ ਕਹੇਗੀ? ਜੇ ਇਹਨੇ ਵੱਖਰੀ ਰੋਟੀ ਪਕਾ ਲਈ, ਵੱਖਰਾ ਕਰ ਲਿਆ, ਤੇ ਆਹ ਜਿਹੜਾ ਮੈਂ 24 ਘੰਟੇ ਵਿਹਲੀ ਰਹਿੰਦੀ, ਲੋਕਾਂ ਦੇ ਘਰ, ਉਹਨਾਂ ਘਰ ਚਲ ਜਾ, ਉਹਨਾਂ ਘਰ ਚਲ ਜਾ, ਇਹ ਗੱਡੀ ਕਿੱਦਾਂ ਬਣੂ? ਮੈਨੂੰ ਤਾਂ ਕਿਸੇ ਕੰਮ ਦਾ ਵੀ ਚੱਜ ਨਹੀਂ ਹੈਗਾ। ਜੇ ਹੋਵੇ ਵੀ ਤੇ ਮੈਂ ਬਦਨੀਤ ਪਾਈ ਆ, ਵਾਹਵਾ ਕਰੀ ਜਾਂਦੀ ਆ। ਹਾਏ ਹਾਏ, ਇਹ ਤੇ ਹੋਰ ਹੀ ਗੱਲ ਕਰ ਗਈ ਆ। ਚੱਲ ਮਣਾ, ਪਾਪੜ ਵੇਲ ਕੋਈ ਨਾ ਕੋਈ, ਇਹਨੂੰ ਪਾ ਹੱਥਾਂ ਤੇ, ਮਾਫੀ ਮੂਫੀ ਮੰਗ ਜੇ ਮੰਨ ਜੂਗੀ ਤੇ। ਮੇਰੇ ਕੋ ਕੰਮ ਕੁੰਮ ਨਹੀਂ ਹੋਣਾਗਾ। ਮਣਾ, ਹੁਣ ਵੇਖਾਂ ਕੀ ਕਰਨ ਡਈ ਆ। ਹੋਰ ਹੀ ਭਰਮ ਸਿਆਪੇ ਪਾ ਗਈ ਮੇਰੇ ਭਾ ਦੇ। ਹਾਏ ਵੇ ਰੱਬਾ। ਹਾਂ, ਇਹ ਪਤਾ ਨਹੀਂ ਆਪਣੇ ਜੋਗਾ ਹੀ ਆਟਾ ਗੁੰਨਣ ਲੱਗੀ ਆ। ਸਿਆਪਾ ਖਾਨਾ। ਪੰਮੋ, ਨੀ ਪੰਮੋ, ਮੇਰੀ ਸੁਣ ਗੱਲ, ਵੇਖ ਲੈ ਭੈਣ ਬਣ ਕੇ ਏਦਾਂ ਦੀਆਂ ਗੱਲਾਂ ਨਾ ਕਰ, ਅੱਡ ਉੱਡ ਹੋਣ ਵਾਲੀਆਂ। ਤੈਨੂੰ ਪਤਾ ਮੈਨੂੰ ਕਈ ਕੰਮ ਆਉਂਦੇ, ਕਈ ਨਹੀਂ ਆਉਂਦੇ। ਚੱਲ ਮੈਂ ਕਰ ਲਿਆ ਕਰੂੰ ਹੌਲੀ ਹੌਲੀ।
ਵੇਖ ਕਰਮੋ, ਮੈਂ ਤੈਨੂੰ ਲੜਾਈ ਨਹੀਂ ਪਾਉਣਾ ਚਾਹੁੰਦੀ, ਮੈਂ ਤੇ ਵੀਰ ਦੇ ਮੂੰਹ ਨੂੰ ਵਿਚਾਰੇ ਦੇ ਨੂੰ ਪਾਉਣਾ ਨਹੀਂ ਚਾਹੁੰਦੀ, ਮੈਂ ਅੱਡ ਵੀ ਨਹੀਂ ਕਰਨਾ ਚਾਹੁੰਦੀ। ਕਿੱਥੋਂ ਨਿਆਣੇ ਖਾਣਗੇ, ਕਿੱਦਾਂ ਦਾ ਖਾਣਗੇ, ਪਰ ਤੂੰ ਤੇ ਨੱਕ ਨਾਲ ਲਕੀਰਾਂ ਕਢਾ।
ਚੱਲ ਭੈਣ ਬਣ ਕੇ ਵੇਖ ਲਾ, ਕੋਈ ਨਹੀਂ, ਮੈਂ ਥੋੜਾ ਥੋੜਾ ਕਰ ਲਿਆ ਕਰੂੰਗੀ ਤੇ ਪਰ ਵੇਖ ਲਾ ਕੋਈ ਮੌਕਾ ਦੇ ਮੈਨੂੰ ਵੀ, ਨਾ ਅੱਡ ਉੱਡ ਹੋਣ ਵਾਲੀ ਨਾ ਗੱਲ ਕਰੀਂ।
ਮੈਂ ਅੱਡ ਹੋਣ ਵਾਲੀ ਨਹੀਂ, ਐਵੇਂ ਕੰਨੀ ਖਸਕਾ ਕੇ ਲੋਕਾਂ ਦੇ ਘਰੇ ਨਾ ਜਾਇਆ।
ਨਹੀਂ ਜਾਂਦੀ, ਨਹੀਂ ਹਾਂ।
ਠੀਕ ਆ ਨਾ? ਤੇ ਤੈਨੂੰ ਦੱਸਣ ਡਈ ਆ ਵੀ ਤੂੰ ਆਪਣੀਆਂ ਵਰਦੀਆਂ ਨਿਆਣਿਆਂ ਦੇ ਧੁੱਪੇ ਧੁੱਪੇ ਧੋਇਆ ਕਰ, ਇੰਨਾ ਸੌਣ ਦਾ ਲਾਹ ਨਾ ਲਿਆ ਕਰ।
ਤੁਹਾਡੀ ਗਲਤੀ ਹੈ, ਤੁਹਾਡੀ ਗਲਤੀ ਹੈ, ਤੁਸੀਂ ਆਪਣੇ ਦੀਆਂ ਧੋਤੀਆਂ, ਮੇਰੀਆਂ ਨਹੀਂ ਧੋਤੀਆਂ।
ਮੈਂ ਵੇਖ ਕਰਮੋ, ਚੌਲ ਧਰੇ, ਸਬਜ਼ੀ ਧਰੀ, ਆਟਾ ਗੁੱਧਾ, ਮੈਂ ਦੱਸ ਕਿਹੜੇ ਕਿਹੜੇ ਨਿਆਣਿਆਂ ਦੇ ਵਰਦੀਆਂ ਧੋ ਕੇ ਆ ਵੀ ਮੇਰੇ ਤੋਂ ਬਾਅਦ ਚ ਪੀਲੀਆਂ ਪੈ ਜਾਂਦੀਆਂ, ਮੁਸ਼ਕ ਆਉਂਦਾ, ਨਿਆਣੇ ਨਹੀਂ ਪਾਉਂਦੇ। ਤੇ ਮੈਂ ਕਿਹਾ ਚੱਲ ਹੁਣ ਟਾਈਮ ਨਾਲ ਧੋ ਕੇ ਪਾ ਦਾਂ। ਤੇ ਤੈਨੂੰ ਵੀ ਚਾਹੀਦਾ ਵੀ ਵਰਦੀਆਂ ਮੈਂ ਸਾਰਿਆਂ ਦੀਆਂ ਧੋਵਾਂ। ਮੈਨੂੰ ਚਾਰ ਹੱਥ ਥੋੜੀ ਲੱਗੇ ਨੇ। ਕਿਹੜੇ ਕਿਹੜੇ ਬੰਨੇ ਹੋਵਾਂ ਮੈਂ?
ਚੱਲ ਛੱਡ ਦੇ ਖਹਿੜਾ ਭੈਣ ਬਣ ਕੇ, ਅੱਡ ਹੋਣ ਵਾਲਾ ਗੱਲ ਨਾ ਕਰੀਂ ਤੇ ਨਾ ਰੋਟੀ ਪਕਾਵੀਂ।
ਚੱਲ ਠੀਕ ਹੈ, ਜਾ ਕੇ ਧੁੱਪੇ ਧੁੱਪੇ ਨਿਆਣਿਆਂ ਦੇ ਵਰਦੀਆਂ ਧੋ, ਮੈਨੂੰ ਤਾਂ ਅੰਦਰ ਕੇ ਇੰਨਾ ਕੰਮ
ਚਿੱਟੀਆਂ ਬੜੀਆਂ ਨਿਖਰਦੀਆਂ ਨੇ, ਤੂੰ ਧੋ ਦੇ, ਮੈਂ ਫੁਲਕੇ ਲਾਹ ਦਿੰਦੀ ਹਾਂ।
ਬੁਰਸ਼ ਮਾਰ ਤੇ ਕਰਮੋ।
ਬੁਰਸ਼ ਨਹੀਂ ਵੱਜਦੀ ਆ, ਮੋਢਾ ਆਹ, ਓਹੋ,
ਸਰੀਰ ਨੂੰ ਕਿਤੇ ਲਾਇਆ ਨਹੀਂ, ਸਾਰੀ ਉਮਰ ਅੰਦਰ ਸੋਹਲ ਰੱਖ ਛੱਡਿਆ,
ਨਹੀਂ, ਨਹੀਂ, ਦਵਾਈ ਲੈ ਕੇ ਆਈ ਅੱਜ ਦੁਪਹਿਰੇ, ਤੇਰੇ ਵੀਰ ਨਾਲ ਗਈ ਸੀ, ਮੇਰਾ ਬੜਾ ਮੋਢਾ ਪੀੜ ਹੁੰਦਾ ਹੈ।
ਬੁਰਸ਼ ਚੱਲ ਗਿਆ, ਮੈਂ ਮਾਰ ਕੇ ਕਿਹਾ ਰੋਟੀਆਂ ਪਕਾ, ਚਲੋ। ਤੇ ਰੋਟੀਆਂ ਪਕਾਉਣੀ ਪਕਾ, ਇੰਨੀ ਨਾ ਕੁਝ ਬੰਨੇ ਲੱਗ, ਬਹੁਤ ਪੱਕੇ ਬਾਤ, ਕੀ ਕਰੂ ਰੱਬਾ। ਚਲੋ ਹੁਣ ਕੀ ਕਰਨਾ, ਨਿਆਣਿਆਂ ਦੇ ਮੂੰਹ ਨੂੰ ਮਾਰ। ਮੈਂ ਬਰਤਨਾਂ ਵੀ ਧੋ ਕੇ ਪਾ ਲੈਂਦੀ ਹਾਂ, ਇਹ ਅਜੇ ਰੋਟੀਆਂ ਤੇ ਨਹੀਂ ਬੈਠੀ, ਰੋਟੀਆਂ ਨੂੰ ਕੁਵੇਲਾ ਹੋਣ ਦਿਆ, ਪਰ ਮੱਛਰ ਖਾਣਾ ਕਿੱਥੇ ਗਈ?
ਹੁਣ ਉਹ ਆ ਗਈ ਸੀ ਦਰਾਣੀ ਮੇਰੀ, ਤਾਂ ਫੋਨ ਕੱਟਣਾ ਪਿਆ। ਨਹੀਂ ਨਹੀਂ, ਰੌਲਾ ਕੀ ਪਾਉਂਦੀ ਸੀ, ਰੌਲਾ ਨਹੀਂ ਪਾਉਂਦੀ, ਉੱਦਾਂ ਹੀ ਆਂਦੀ ਸੀਗੀ ਕੀ ਕਰਨ ਡਈ। ਮੈਂ ਕਿਹਾ ਕੁਛ ਨਹੀਂ, ਫੋਨ ਤੇ ਗੱਲ ਕਰਨ ਡਈ। ਉਹਦੇ ਸਾਹਮਣੇ ਨਹੀਂ ਫਿਰ ਪਤਾ ਤੈਨੂੰ ਮੇਰਾ ਜੀ ਕਰਦਾ ਗੱਲ ਕਰਨ ਨੂੰ। ਹਾਂ, ਹੋਰ ਸੁਣਾ, ਵਧੀਆ ਠੀਕ ਠਾਕ?
ਵਿਆਹ ਵੇਖੀ ਚੱਲ, ਇਹ ਨਾ ਮਾਂ ਦੀ ਧੀ ਸੁਧਰੀ, ਇਹਨੂੰ ਨਾ ਫੋਨ ਨੇ ਖਹਿੜਾ ਛੱਡਿਆ।
ਹੂੰ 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 ਵਧੀਆ ਵਧੀਆ। ਹਾਂ, ਇੱਕ ਮਿੰਟ ਮੰਮੀ, ਚੱਲ ਹੈ ਫਿਰ ਕਰੂੰ ਰਾਤ ਨੂੰ, ਮੈਂ ਨਾ ਫੁਲਕੇ ਜਿਹੇ ਪਕਾਉਣੇ ਆ।
ਕਰਮੋ,
ਚੰਗਾ। ਹਾਂ ਆ ਪੰਮਾ, ਉਦੋਂ ਗੱਲ ਨਹੀਂ ਨਾ ਇਸੇ ਫੋਨ ਕੱਟਿਆ ਗਿਆ ਸੀਗਾ ਤੇ ਉਹ ਦੁਬਾਰਾ ਫਿਰ ਮੈਂ ਹੀ ਲਾਇਆ ਸੀ, ਹੁਣ ਉਹਨਾਂ ਦਾ ਨਹੀਂ ਆਇਆ ਵੀ।
ਇਹ ਮੰਮੀ ਦਾ ਫੋਨ ਤੁਰਿਆ ਆਉਂਦਿਆ। ਚੱਲ ਠੀਕ ਆ, ਤੇ ਰੋਟੀ ਨੂੰ ਤਾਂ ਹਨੇਰਾ ਹੋ ਜਾਣਾ, ਮੈਂ ਤੇ ਬਰਤਨ ਧੋ ਕੇ ਫੁਲਕ ਮੈਂ ਆਖਣ ਦੀ ਵੀ ਹਨੇਰਾ ਹੋ ਗਿਆ, ਬਾਅਦ ਚ ਕਿਵੇਂ ਰੋਟੀਆਂ ਪਕਾਉਣੀਆਂ।
ਆ ਵੀ ਲੱਗੀ ਲਾਉਣ, ਲੱਗੀ ਲਾਉਣ, ਆ ਵੀ ਲੱਗੀ ਲਾਉਣ। ਤੁਸੀਂ ਟਾਈਮ ਤੇ ਮੈਂ ਕਹਿਤਾ ਮੈਂ ਲਾ ਦੂੰ, ਫਿਰ ਕਾਹਦੀ ਟੈਨਸ਼ਨ ਲੈਣੀ।
ਚੱਲ ਆ ਜਾ, ਮੈਨੂੰ ਟੈਨਸ਼ਨ ਜਿੰਨੇ ਚਿਰ ਪੱਕਦੀਆਂ ਨਹੀਂ ਪਕਾ, ਫਿਰ ਮੈਂ ਦੂਜੇ ਫੁਲਕੇ ਕੰਮ ਵਾਲੇ ਡੰਗਰਾਂ ਦੇ ਹੋਣਾ ਹੁੰਦੇ ਆ।
ਤੁਸੀਂ ਜਾਓ, ਮੈਂ ਆ ਗਈ ਬਸ 2 ਮਿੰਟਾਂ 'ਚ।
ਚੱਲ ਠੀਕ, ਹੁਣ ਨਾ ਫੋਨ ਤੇ ਲੱਗੀ, ਹੁਣ ਆ ਜੀ।
ਨਹੀਂ ਨਹੀਂ, ਚੱਲ ਫਿਰ ਹੁਣ ਆਪਣੀ ਸਹੇਲੀ ਨੂੰ ਲਾ ਲੈਂਦੀ, ਬੜੇ ਦਿਨ ਹੋ ਗਏ ਸੀ ਉਹਦਾ ਫੋਨ ਆਉਣ ਡਿਆ ਸੀ। ਇਹਨੇ ਤਾਂ ਏਦਾਂ ਹੀ ਕਰਦੀ ਰਹਿਣਾ, ਇਹਨੇ ਰੋਟੀਆਂ ਵੀ ਆਪੇ ਲਾ ਲੈਣੀਆਂ। ਹਾਂ ਰਮਨ, ਕੀ ਹਾਲ ਈ? ਵਧੀਆ ਵਧੀਆ। ਕੁਛ ਨਹੀਂ, ਆਪਣੇ ਆਪਣੇ ਨਜ਼ਾਰੇ ਹੀ ਆ ਬਸ। ਹਾਂ, ਨਜ਼ਾਰੇ ਹੀ ਆ, ਸਾਰਾ ਕੰਮ ਮੇਰੀ ਦਰਾਣੀ ਕਰਦੀ, ਇਹ ਬੜੀ ਕਰਮਾਂ ਵਾਲੀ ਆਈ। ਬੋਲਦੀ ਬੋਲਦੀ ਤਾਂ ਹੈਗੀ ਆ, ਪਰ ਬੋਲ ਬੋਲ ਕੇ ਆਪੇ ਕੰਮ ਕਰੀ ਜਾਂਦੀ ਰਹਿੰਦੀ, ਐਡੀ ਨਹੀਂ ਵਿਚਾਰੀ ਚੁਸਤ ਚਲਾਕ ਦੀ ਹੈਗੀ। ਹਾਂ, ਮੈਂ ਨਹੀਂ ਆਪਣੀਆਂ ਤੇ ਪੰਜੇ ਘਿਓ ਚ ਆ, ਤੂੰ ਕਈ ਗੱਲਾਂ ਕਰਦੀ ਆਂ। ਹਾਂ ਹਾਂ, ਵਧੀਆ। ਨਹੀਂ ਚੱਲੀਏ ਸਵੇਰੇ ਕਿਤੇ ਸ਼ਾਪਿੰਗ ਸ਼ੂਪਿੰਗ ਕਰਨਾ? ਉਹਨਾਂ ਦੇ ਸੂਟਾਂ ਦੀ ਦੁਕਾਨ ਵਾਲੇ ਵੇਖਿਆ ਇੰਸਟਾ ਤੇ ਕਿੰਨੇ ਪਾਉਂਦੇ ਸੂਟ ਸਾਟ ਜੇ, ਵੇਖਣ ਚੱਲੀਏ? ਚੰਗਾ, ਸਵੇਰੇ ਫਿਰ ਮੈਂ ਆਉਂਗੀ। ਚਲੋ ਚੰਗਾ, ਹੁਣ ਫੇਰ ਮੇਰੇ ਮਗਰ ਆ ਜਾਣਾ ਵਾ। ਨਹੀਂ ਨਹੀਂ, ਉੱਦਾਂ ਹੀ ਉਹਦਾ ਜੀਅ ਨਹੀਂ ਲੱਗਦਾ, ਆਖ ਦਿੰਦੀ ਇਕੱਠੀਆਂ ਰਹੀਏ ਕਰੀਏ। ਚੱਲ ਸਵੇਰੇ ਫਿਰ ਤਿਆਰ ਰਵੀਂ, ਮੈਂ ਵੀ ਆਉਣਾ ਹੀ। ਚੰਗਾ, ਚੱਲ ਚੰਗਾ ਚੰਗਾ। ਹਾਏ ਹਾਏ, ਹਜੇ ਤੇ ਸੂਟ 'ਚ ਬਥੇਰੀਆਂ ਝਾਤੀਆਂ ਮਾਰਨ ਦਿਆ ਤੇ ਕਿੱਦਾਂ ਅੱਖਾਂ 'ਚ ਚੁਭਣ ਦਿਆ। ਚੱਲ ਮਨਾ, ਇੱਕ ਅੱਧੇ ਘਰ ਦਾ ਗੇੜਾ ਹੀ ਮਾਰਿਆ, ਇਹਨੇ ਆਪੇ ਰੋਟੀਆਂ ਲਾ ਲੈਣੀਆਂ। ਇਹਨੂੰ ਕਰਦੀ।